ਰਾਤ ਲੜਕੀ ਦਾ ਮਾਮਲਾ ਸਾਹਮਣੇ ਆਇਆ, ਜਿਹੜਾ ਕਿ ਜਿਸ ਵੱਲੋਂ ਪੁਲਿਸ ਅਫਸਰਾਂ ਨਾਲ ਮਿਸਬਿਹੇਵ ਕੀਤਾ ਗਿਆ।
ਹਾਂਜੀ ਸਰ, ਇਹ ਪਰਸੋਂ, ਕੱਲ੍ਹ ਤੇ ਪਰਸੋਂ ਦੀ ਰਾਤ ਦੀ ਗੱਲ ਹੈ ਜੀ। ਅਰਾਊਂਡ ਸਵੇਰੇ 4 ਵਜੇ ਜਿਹੜੀ ਉੱਥੇ PCR party ਸੀਗੀ ਸਾਡੀ ਜੀ, ਨਾਕਾ ਲੱਗਿਆ ਸੀ, ਚੈਕਿੰਗ ਕਰ ਰਹੇ ਸੀਗੇ ਜੀ। ਉਹਦੇ 'ਚ ਚੈਕਿੰਗ ਦੌਰਾਨ ਇੱਕ ਬੜੀ ਡੇਂਜਰਸ ਤਰੀਕੇ ਨਾਲ ਵਾਈਟ ਵਰਨਾ ਕਾਰ ਆ ਰਹੀ ਸੀਗੀ ਜੀ, ਤੇ ਜਿਹਨੂੰ ਇਹ ਲੇਡੀ ਡਰਾਈਵ ਕਰ ਰਹੀ ਸੀਗੀ, ਜਿਹਦਾ ਨਾਮ ਸੁਖਵਿੰਦਰ ਕੌਰ ਹੈ ਜੀ, ਡਾਟਰ ਆਫ ਨਿਰਮਲ ਸਿੰਘ ਹੈ ਜੀ। ਇਹ ਹਾਊਸ ਫੈਡ ਕੰਪਲੈਕਸ ਸੈਕਟਰ 79 ਚ ਰਹਿੰਦੀ ਹੈ। ਤੇ ਗੱਡੀ ਦੀ ਚੈਕਿੰਗ ਵਾਸਤੇ ਰੋਕੀ ਜੀ, ਬੜੀ ਡੇਂਜਰਸ ਡਰਾਈਵਿੰਗ ਕਰ ਰਹੀ ਸੀ ਇਹ। ਇਹਨੇ ਪੁਲਿਸ ਪਾਰਟੀ ਨਾਲ ਕਾਫੀ ਮਿਸਬਿਹੇਵ ਕੀਤਾ ਜੀ ਤੇ ਹੱਥਾਪਾਈ ਕੀਤੀ ਜੀ, ਤੇ ਜਿਹਦੇ ਕਰਕੇ ਜਿਹੜਾ ਹੈਗਾ ਜੀ ਇਹਦੇ ਤੇ FIR lodge ਕੀਤੀ ਗਈ।
ਉਸ ਦਾ ਰਿਮਾਂਡ ਲਿਆ ਜਾਂ ਜੁਡੀਸ਼ੀਅਲ?
ਹਾਂਜੀ, ਇਹ ਪੁਲਿਸ ਰਿਮਾਂਡ ਤੇ ਸੀ ਸਾਡੇ ਕੋਲ ਇੱਕ ਦਿਨ ਦੇ ਜੀ, ਤੇ ਹੁਣ ਇਹ ਜੁਡੀਸ਼ੀਅਲ ਰਿਮਾਂਡ ਤੇ ਭੇਜ ਦਿੱਤੀ, ਜੇਲ੍ਹ ਭੇਜ ਦਿੱਤੀ।
ਨਸ਼ੇ ਦੇ ਹਾਲਤ ਵਿੱਚ ਸੀ ਲੇਡੀ ਜਾਂ ਕਿਸ ਤਰ੍ਹਾਂ?
ਹਾਂਜੀ, ਇਹਦੀ ਸ਼ਰਾਬ ਪੀਤੀ ਹੋਈ ਸੀ।